ਪਿਛਲੇ ਦਿਨੀਂ ਹੋਈ ਬਰਸਾਤ ਨੇ ਜਿੱਥੇ ਮਾਨਸਾ ਸ਼ਹਿਰ ਦਾ ਬੁਰਾ ਹਾਲ, ਹਰ ਮੋੜ ਦਾ ਬੁਰਾ ਹਾਲ ਕੀਤਾ ਹੈ, ਉੱਥੇ ਹੀ ਤਿੰਨ ਕੋਣੀ ਰੋਡ ਤੇ ਅੱਜ ਤੀਜੇ ਦਿਨ ਜਿਹੜਾ ਕਿ ਪਾਣੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਕਿ ਗੰਦਾ ਪਾਣੀ ਆ, ਮੁਸ਼ਕ ਮਾਰ ਰਹੀ ਆ, ਮਿਕਸ ਹੋ ਕੇ ਜਿਹੜਾ ਸੀਵਰੇਜ ਦਾ ਪਾਣੀ ਆ ਤੇ ਰਾਹਗੀਰਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਬਹੁਤ ਪਰੇਸ਼ਾਨ ਹਨ ਇਸ ਪਾਣੀ ਤੋਂ ਲੰਘਣ ਵਾਲੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਜਿਹੜੀ ਕਤਾਰ ਆ, ਲੰਮੀ ਲਾਈਨ ਲੱਗੀ ਹੋਈ ਆ, ਵੱਡਾ ਜਾਮ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਵਾਹਨ ਆ ਬੜੇ ਔਖੇ ਤਰੀਕੇ ਨਾਲ ਜਿਹੜੇ ਗੰਦੇ ਪਾਣੀ ਵਿੱਚੋਂ ਲੰਘ ਰਹੇ ਨੇ। ਅੱਜ ਪਾਣੀ ਆ ਨੂੰ ਤੀਜਾ ਦਿਨ ਹੋ ਗਿਆ, ਸਥਾਨਕ ਲੋਕਾਂ ਨੇ ਕਿਹਾ ਕਿ ਪਾਣੀ ਨੂੰ ਅੱਜ ਤੀਜਾ ਦਿਨ ਹੋ ਗਿਆ ਹੈ, ਉੱਥੇ ਦਾ ਉੱਥੇ ਹੀ ਖੜ੍ਹਾ, ਪਰ ਕੋਈ ਵੀ ਸਾਰ ਲੈਣ ਨਹੀਂ ਪੁੱਜਾ। ਬਾਕੀ ਕੀ ਆਖਿਆ ਦੁਕਾਨਦਾਰਾਂ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ।
ਜੀ ਪੁੱਛੋ ਨਾ, ਸਾਨੂੰ ਪੈਸੇ ਦੇ ਜਾਂਦੀ ਹੈ ਸਰਕਾਰ, ਸਾਥੋਂ ਵੋਟਾਂ ਲੈ ਜਾਂਦੀ ਹੈ। ਸਾਡੇ ਦੇ ਕਣੀ ਕੋਈ ਆ ਗੰਦਗੀ 'ਚ ਜੀ ਸਾਡੇ ਬੱਚੇ, ਮੇਰਾ ਬੱਚਾ ਜੀ ਕੱਲ੍ਹ ਦਾ ਹਸਪਤਾਲ 'ਚ ਪਿਆ ਆ, ਦੁੱਧ ਲੈ ਕੇ ਜਾ ਰਹੇ ਹਾਂ, ਰੋਟੀ ਸਰਕਾਰੀ ਹਸਪਤਾਲ 'ਚ ਲੈ ਕੇ ਜਾ ਰਿਹਾ ਮੈਂ। ਮੇਰਾ ਬੱਚਾ ਗੰਦੇ ਪਾਣੀ ਦੇ ਕਾਰਨ ਖੇਡ ਖੇਡ ਕੇ ਮੈਂ ਆਪਦੇ ਕੰਮ ਤੇ ਵਗ ਜਾਣਾ, ਮੇਰੇ ਘਰਦਿਆਂ ਤੋਂ ਜਵਾਕ ਸਾਂਭੇ ਨਹੀਂ ਜਾਂਦੇ, ਤਿੰਨ ਨੇ। ਮੇਰਾ ਜਵਾਕ ਗੰਦੇ ਪਾਣੀ ਦੇ ਕਾਰਨ ਬਿਮਾਰ ਹੋਇਆ, ਹਸਪਤਾਲ 'ਚ ਪਿਆ। ਦੱਸੋ ਭਾਈ ਕੌਣ ਜ਼ਿੰਮੇਵਾਰ ਹੈ? ਸਰਕਾਰ ਹੈ। ਪੈਸੇ ਵੰਡ ਕੇ ਅਕਾਲੀ ਹੈ ਕਾਂਗਰਸੀ।
ਦੇਖੋ ਜੀ, ਮੀਂਹ ਪਏ ਨੂੰ ਹਜੇ ਤਿੰਨ ਦਿਨ ਹੋ ਗਏ। ਮੀਂਹ ਤੋਂ ਪਹਿਲਾਂ ਵੀ ਪਾਣੀ ਖੜਾ ਸੀ ਤੇ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ। ਅਸੀਂ ਬਹੁਤ ਪਰੇਸ਼ਾਨ ਆ ਜੀ। ਪਾਣੀ ਦੇ ਵਿੱਚੋਂ ਬਦਬੂ ਆ ਰਹੀ ਹੈ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦਾ ਡਰ ਹੈ ਸਾਨੂੰ। ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ ਹਜੇ ਤੱਕ, ਦੇਖ ਕੇ ਮੁੜ ਜਾਂਦਾ ਜੇ ਕੋਈ ਆਉਂਦਾ ਵੀ ਹੈ। ਜਿੱਥੇ ਤੁਸੀਂ ਦੇਖ ਹੀ ਰਹੇ ਹੋ ਬੜੀ ਮਾਰ ਰਹੀ ਹੈ ਜੀ। ਸੀਵਰੇਜ ਦਾ ਪਾਣੀ ਵੀ ਹੈ ਜੀ, ਭੱਠਾ ਬਸਤੀ ਦਾ ਪਾਣੀ ਵੀ ਆ ਰਿਹਾ ਹੈ ਜੀ, ਸਾਰੇ ਕਿਤੋਂ ਦਾ ਪਾਣੀ ਆ ਰਿਹਾ ਹੈ। ਜਲਦੀ ਤੋਂ ਜਲਦੀ ਹੱਲ ਹੋਵੇ ਜੀ। ਦੇਖੋ, ਦੁਕਾਨਦਾਰਾਂ ਨੂੰ ਕੀ, ਸਾਰੇ ਰਾਹਗੀਰਾਂ ਨੂੰ ਵੀ ਬਹੁਤ ਪਰੇਸ਼ਾਨੀ ਹੈ ਜੀ, ਲੰਘਣ ਟੱਪਣ ਵਾਲਿਆਂ ਨੂੰ। ਇਹ ਬਿਮਾਰੀਆਂ ਦਾ ਕਾਰਨ ਬਣੂਗਾ। ਵਾਰੀ ਥੋੜਾ ਜਿਹਾ ਮੀਂਹ ਪਵੇ ਚਾਹੇ ਜ਼ਿਆਦਾ ਮੀਂਹ ਪਵੇ, ਇਹੀ ਪਰੇਸ਼ਾਨੀ ਹੁੰਦੀ ਹੈ ਸਾਨੂੰ। ਦੇਖੋ, ਗੱਲ ਇਹ ਹੈ, ਜਦੋਂ ਤੱਕ ਕਾਂਗਰਸ ਦੀ ਸਰਕਾਰ ਹੁੰਦੀ ਹੈ ਉਹ ਤਾਂ ਅਕਾਲੀ ਪਾਰਟੀ 'ਚ ਅਕਾਲੀ ਪਾਰਟੀ ਦਾ ਬੰਦਾ ਐਮ ਐਲ ਏ ਹੁੰਦਾ ਹੈ, ਜਾਂ ਅਕਾਲੀ ਪਾਰਟੀ ਦੀ ਸਰਕਾਰ ਹੁੰਦੀ ਹੈ ਤਾਂ ਕਾਂਗਰਸ ਦਾ। ਪਰ ਇਸ ਵਾਰੀ ਆਮ ਆਦਮੀ ਪਾਰਟੀ ਦਾ ਐਮ ਐਲ ਏ ਸੀ, ਆਮ ਆਦਮੀ ਪਾਰਟੀ ਦਾ ਹੀ ਸਰਕਾਰ ਸੀਗੀ, ਉਹਦੇ ਨਾਲ ਕੋਈ ਹੱਲ ਨਹੀਂ ਹੋਇਆ ਸਾਡਾ। ਕਿ ਜਲਦੀ ਤੋਂ ਜਲਦੀ ਸਾਡੀ ਇਹ ਹੈ ਵੀ ਇਹਦਾ ਮਸਲਾ ਹੱਲ ਕੀਤਾ ਜਾਵੇ ਜੀ ਇਸ ਗੰਦੇ ਪਾਣੀ ਦਾ। ਵੀ ਨਹੀਂ ਨਿਕਲਿਆ, ਸਗੋਂ ਦੁੱਗਣਾ ਵਧਿਆ ਜੀ। ਅੱਛਾ, ਬੱਚਿਆਂ ਨੂੰ ਸਕੂਲ ਦੇ ਪਰੇਸ਼ਾਨੀ ਹੈ ਜੀ। ਘਰ ਵੀ ਇਸੇ ਪਾਸੇ ਹੈ ਜੀ, ਪਿੱਛੇ ਹੋ ਗਏ ਮੇਨ ਗਲੀਆਂ ਦੇ ਵਿੱਚ ਇਹੀ ਇਹੀ ਰਸਤਾ ਜੀ।
ਗਲੀਆਂ ਹੀ ਬਲੌਕ ਆ।
ਉਸ ਵੀ ਨਹੀਂ ਦਿਖ ਰਿਹਾ ਬਈ। ਸਾਡੀ ਦੁਕਾਨਦਾਰੀ ਇਹੀ ਦੁਕਾਨ ਹੈ, ਤੇ ਤੀਜਾ ਦਿਨ ਹੋ ਗਿਆ ਸਾਡੀ ਦੁਕਾਨ ਉੱਥੇ ਬੈਠਿਆਂ ਨੂੰ ਵੀ। ਨਾ ਦੁਕਾਨ ਬੰਦ ਕਰ ਸਕਦੇ ਆ, ਜੇ ਆਉਣੇ ਆ ਤਾਂ ਬੈਠਣ ਯੋਗ ਵੀ ਨਹੀਂ ਹੈਗਾ। ਨਾ ਮੁਸਕ ਮਾਰਦਾ ਇੱਥੇ ਪਾਣੀ ਦੇ ਵਿੱਚ ਤੇ ਨਾ ਹੀ ਕੋਈ ਕਸਟਮਰ ਆ ਰਿਹਾ ਹੈਗਾ। ਆਪ ਨੂੰ ਖੜਨ ਨੂੰ ਜਗ੍ਹਾ ਵੀ ਨਹੀਂ ਆ ਰਹੀ ਗੀ। ਤੇ ਪਾਣੀ ਮੰਨ ਚਲੋ ਵੀ ਤੀਜੇ ਤੇ ਮੀਂਹ ਪਏ ਨੂੰ ਅੱਜ ਤਿੰਨ ਦਿਨ ਹੋ ਗਏ ਪ- ਪਏ ਨੂੰ, ਪਰ ਪਾਣੀ ਉਹਨਾਂ ਦੇ ਉਹਨਾਂ ਹੀ ਇੱਥੇ ਰਹਿ ਰਿਹਾ ਹੈਗਾ ਇਸ ਵਕਤ। ਅਸੀਂ ਬਿਲਕੁਲ ਵੀ ਨਹੀਂ, ਸਾਨੂੰ ਤਿੰਨ ਚਾਰ ਸਾਲ ਹੋ ਗਏ ਇੱਥੇ ਮੈਨੂੰ ਦੁਕਾਨ ਕੀਤੀ ਨੂੰ, ਪ- ਹਰ ਸਾਲ ਜਦੋਂ ਮੀਂਹ ਪੈਂਦਾ ਇੱਥੇ ਇਹੀ ਬੁਰਾ ਹਾਲ ਹੁੰਦਾ ਹੈਗਾ। ਕਰਦੀ ਆ ਰਹੀ ਹੈ ਸਰਕਾਰ ਵੀ ਆਪਣੇ ਵਾਅਦਿਆਂ ਤੇ ਖੜੀ ਨਜ਼ਰ ਨਹੀਂ ਆ ਰਹੀ ਗੀ, ਵੀ ਦੇਖਣਾ ਚਾਹੀਦਾ ਵੀ ਅਸੀਂ ਬਾਕੀ ਦੇਖ ਸਕਦੇ ਵੀ ਮਾੜਾ ਮੋਟਾ ਵੀ ਇਹ ਬੰਦਾ ਕਰਦੀ।
ਜੇ ਇੱਥੇ ਥੋੜ੍ਹਾ ਜਿਹਾ ਹੋਰ ਮੀਂਹ ਪੈ ਜੇ, ਮੈਨੂੰ ਲੱਗਦਾ ਡੁੱਬ ਜਾਣਗੇ ਲੋਕ ਤਾਂ, ਹੈ ਨਾ ਜੀ? ਇੱਥੇ ਨਾ ਕੋਈ ਸਹੂਲਤ ਆ, ਪੈਦਲ ਵਾਲਾ ਤਾਂ ਜਾ ਹੀ ਨਹੀਂ ਸਕਦਾ, ਨਾ ਰਿਕਸ਼ੇ ਵਾਲਾ ਜਾ ਸਕਦਾ। ਤੁਸੀਂ ਖੁਦ ਹੀ ਦੇਖ ਲਓ, ਇੱਧਰ ਕੈਮਰਾ ਘੁਮਾਓ, ਦੇਖੋ ਪਾਣੀ ਕਿੰਨਾ, ਨਾ ਕੋਈ ਨਿਕਾਸੀ ਹੈ ਇਸ ਦੀ। ਤਾਂ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਆ ਇੱਦਾਂ ਦੇ ਕੰਮਾਂ 'ਤੇ। ਮੇਨ ਹਾਈਵੇ ਆ, ਸਾਹਮਣੇ ਪੁਲ ਆ, ਮੇਨ ਰੋਡ ਆ, ਜਾਂ ਤਾਂ ਹੋਵੇ ਪਿੰਡ ਸ਼ਹਿਰ ਦੀ ਕੋਈ ਗਲੀ ਹੋਵੇ। ਥੋੜ੍ਹਾ ਬਾਹਰੋਂ ਆ, ਪਟਿਆਲੇ ਸਾਈਡ ਤੋਂ।